ਭਾਜੀ ਕਿ ਕਿਹਨਾਂ ਕਿਹਨਾਂ ਨੂੰ ਛੱਡਣ ਆਏ ਆਪਾਂ?
ਇਹ ਮੁੰਡਾ ਪੋਤਾ ਆ ਤੇ ਉਹ ਦੂਜੀ ਉਹਨਾਂ ਦੀ, ਹਾਂਜੀ, ਉਹਨਾਂ ਦੀ ਦਾਦੀ ਆ।
ਅੱਛਾ, ਉਹ ਮਾਤਾ ਜੀ ਹੋਣੀ ਨਾ। ਇਹ ਕੀ ਸਮੱਸਿਆ ਭਾਜੀ ਇਹਨਾਂ ਦੀ, ਕੱਲ੍ਹ ਛੱਡਣਾ ਪਿਆ?
ਇਹ ਇਹਨਾਂ ਦਾ ਜਿਹੜਾ ਹੈ ਨਹੀਂ ਕੋਈ ਵੀ ਹੁਣ ਅੱਗੇ ਪਿੱਛੇ, ਪੈਰਾਲਾਈਜ਼ ਹੋ ਗਿਆ।
ਇਹ ਮਾਤਾ ਜੀ ਉਹਨਾਂ ਦਾ, ਇਹ ਮਾਤਾ ਜੀ ਉਹਨਾਂ ਦਾ ਪੋਤਾ ਹੈ ਨਾ?
ਹਾਂਜੀ ਹਾਂਜੀ, ਇਹ ਪੋਤਾ ਹੈ ਉਹਨਾਂ ਦਾ।
ਅੱਛਾ ਜੀ।
ਤਾਂ ਕਰਕੇ ਫਿਰ ਇਹਨਾਂ ਦੇ ਹੈ ਨਹੀਂ ਕੋਈ, ਮੈਂ ਕਿਹਾ ਚਲੋ ਇੱਥੇ ਨਾਲੇ ਇਲਾਜ ਹੋ ਜਾਊਗਾ।
ਇਹਨਾਂ ਦੇ ਮਤਲਬ ਅ, ਜਿਹੜਾ ਮੁੰਡੇ ਦੇ ਤੇ ਫਾਦਰ ਸਾਹਿਬ ਜਾਂ ਮਾਤਾ ਉਹਨਾਂ ਦਾ ਬੇਟਾ ਉਹ?
ਹਾਂਜੀ, ਉਹਨਾਂ ਦੀ ਡੈਥ ਹੋ ਗਈ ਉਹ।
ਅੱਛਾ
ਹਾਂਜੀ, ਇਹਨਾਂ ਦੀ ਡੈਥ ਹੋ ਗਈ ਇਹਦੇ ਤੇ।
ਅੱਛਾ, ਇਹ ਦੋਨੇ ਜਣੇ ਰਹਿੰਦੇ ਜੀ ਮਾਤਾ ਜੀ ਹੈ ਨਾ?
ਹਾਂਜੀ ਹਾਂਜੀ ਹਾਂਜੀ
ਇਹ ਇਹਦੀ ਮਾਤਾ ਜੀ ਮੁੰਡੇ ਦੀ ਇਹਦੀ?
ਮਾਤਾ ਚੱਲ ਗਈ ਸੀ ਜਦ ਇਹਦਾ ਡੈਡੀ ਪੂਰਾ ਹੋ ਗਿਆ ਨਾ, ਮਾਤਾ ਘਰ ਛੱਡ ਕੇ ਚੱਲ ਗਈ ਤੇ ਦਾਦੀ ਪੋਤਾ ਦੋਨੇ ਰਹਿੰਦੇ ਸੀ।
ਅੱਛਾ ਅੱਛਾ, ਮਾਤਾ ਛੱਡ ਕੇ ਚਲੇ ਗਏ। ਮਾਤਾ, ਤੁਹਾਨੂੰ ਕੀ ਪ੍ਰੋਬਲਮ, ਕੀ ਗੱਲ ਹੋਈ
ਅਸੀਂ ਇੱਥੇ ਰਹਿੰਦੇ ਹਾਂ ਹੁਣ।
ਹੈ ਜੀ?
ਨਿੰਦਰ ਬੜੀ ਬੁਰੀ ਉਹ ਰਾਤ ਮੈਂ ਇੱਕ ਹੀ ਇਕੱਲੀ ਹਾਂ ਮੈਂ।
ਪੈਰਾਲਾਈਜ਼ ਹੋ ਗਿਆ ਜੀ ਮਾਤਾ ਜੀ ਉਹਨਾਂ ਨੂੰ?
ਹਾਂਜੀ ਹਾਂਜੀ
ਹਾਂਜੀ ਹਾਂਜੀ
ਥੋੜ੍ਹੀ ਉਹਨਾਂ ਨਾਲ ਮੈਂ ਕਹਿੰਦਾ ਬੋਲਣ 'ਚ ਵੀ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ ਨਾ ਉਹਨਾਂ ਨੂੰ।
ਪੈਰਾਲਾਈਜ਼ ਦਾ ਅਟੈਕ ਹੋ ਗਿਆ। ਹਾਂਜੀ, ਬੋਲਣ 'ਚ ਪ੍ਰੋਬਲਮ ਆ।
ਅੱਛਾ ਜੀ।
ਹਾਂਜੀ, ਤੁ ਤੁਰ ਨਹੀਂ ਸਕਦੇ, ਬ- ਮਾੜਾ ਮੋਟਾ ਸਟੈਪ ਚੱਕਦੇ ਆ ਤੇ ਉੱਦਾਂ ਦੂਜਾ ਹੋ ਜਾਂਦਾ।
ਅੱਛਾ ਜੀ। ਇਹ ਇੱਕੋ ਹੀ ਬੇਟਾ ਸੀ ਇਹਨਾਂ ਦਾ?
ਹਾਂਜੀ, ਇੱਕੋ ਹੀ ਸੀਗਾ ਜਿੱਦਾਂ ਜੋ ਇੱਕ ਇੱਕੋ ਹੀ ਬੇਟਾ ਸੀ, ਉਹ ਫਿਰ ਪੂਰਾ ਹੋ ਗਿਆ ਅਤੇ ਜੋ ਪੂਰਾ ਹੋਇਆ ਨਾਲੇ ਫਿਰ ਘਰ ਵਾਲੀ ਚਲ ਗਈ ਛੱਡ ਕੇ।
ਅੱਛਾ ਜੀ। ਅੱਛਾ, ਇਹ ਮੁੰਡਾ ਛੱਡ ਗਿਆ।
ਹਾਂਜੀ, ਫਿਰ ਦੋਨੇ ਫਿਰ ਦਾਦੀ ਪੋਤਾ ਹੀ ਰਹਿ ਗਏ।
ਉਹ ਠੀਕ ਹੈ।
ਹਾਂਜੀ, ਲੁਧਿਆਣੇ ਰਹਿੰਦੇ, ਫਿਰ ਰਹਿੰਦੇ ਵੀ ਕਿਰਾਏ 'ਤੇ ਸੀ ਜਿੱਦਾਂ।
ਅੱਛਾ, ਲੁਧਿਆਣੇ ਕਿਰਾਏ ਤੇ ਕਿਤੇ ਰਹਿੰਦੇ ਸੀਗੇ।
ਹਾਂਜੀ, ਕਿਰਾਏ 'ਤੇ ਰਹਿੰਦੇ ਸੀਗੇ।
ਉੱਦਾਂ ਪਿੰਡ ਕਿਹੜਾ ਜੀ ਇਹਨਾਂ ਦਾ?
ਉੱਦਾਂ ਪਿੰਡ ਮੇਰਾ ਖਿਆਲ ਪਿਛਲਾ ਇਹਨਾਂ ਦਾ ਅਪਰਾ ਆ।
ਅੱਛਾ, ਉਪਰਾ ਜਿਹੜਾ ਇੱਥੇ ਫਲੋਰ ਕੋਲੇ ਜਿਹੜਾ ਉਪਰਾ।
ਹਾਂਜੀ, ਆ ਅਪਰਾ ਫਿਲੌਰ ਕੋਲ ਅਪਰਾ। ਹਾਂਜੀ ਹਾਂਜੀ, ਅਤੇ ਉੱਥੇ ਵੀ ਨੇ ਬਹੁਤ ਚਿਰ ਦੇ ਲੁਧਿਆਣੇ ਰਹਿੰਦੇ, ਹੁਣ ਦੇ ਤਾਂ ਨਹੀਂ ਰਹਿੰਦੇ, ਬਹੁਤ ਚਿਰ ਹੋ ਗਿਆ ਸੀਗਾ।
ਠੀਕ। ਅੱਛਾ ਜੀ। ਇਹ ਹੁਣ ਮਾਤਾ ਜੀ ਉਹਨਾਂ ਤੇਰੇ ਮੁੰਡੇ ਦੋਨਾਂ ਛੱਡ ਕੇ ਜਾਣਾ ਜੀ ਹੁਣ?
ਹਾਂਜੀ, ਦੋਨਾਂ ਨੂੰ।
ਠੀਕ ਹੈ। ਇਹਨਾਂ ਦੀ ਮਾਤਾ ਉਹਨਾਂ ਫਿਰ ਦਵਾਈ ਕਿੱਥੋਂ ਚੱਲਦੀ, ਕਿੱਦਾਂ ਕੁਛ ਇਹਨਾਂ ਦਾ ਇਲਾਜ ਦਾ?
ਦਵਾਈ ਇਹਨਾਂ ਦੀ ਜਿੱਦਾਂ ਅਸੀਂ ਦੋ ਕੁ ਮਹੀਨੇ ਜਿੱਦਾਂ ਕੋਲ ਰੱਖਿਆ, ਗਾਂਧਰਿਆਂ ਤੋਂ ਵੀ ਖਵਾਈ ਸੀ ਦਵਾਈ ਅਤੇ ਹਸਨਪੁਰ ਵੀ ਜਿਹੜੇ ਦਵਾਈ ਦਿੰਦੇ ਆ, ਅਤੇ ਉਹਨਾਂ ਕੋਲ ਵੀ ਟੀਕੇ ਲਵਾਏ।
ਅੱਛਾ ਜੀ। ਹਾਂਜੀ ਹਾਂਜੀ।
ਚਲੋ ਫਿਰ ਹੁਣ ਥੋੜ੍ਹਾ ਤੁਹਾਨੂੰ ਪਤਾ ਥੋੜ੍ਹਾ ਫਰਕ ਹੀ ਆ, ਕੋਈ ਐਡਾ ਖਾਸ ਫਰਕ ਨਹੀਂ ਹੈ।
ਕੁਛ ਹੈਗੀ ਇੰਪਰੂਵਮੈਂਟ ਉਹਨਾਂ? ਅੱਛਾ, ਕੋਈ ਖਾਸ ਫਰਕ ਨਹੀਂ ਪਿਆ।
ਹਾਂਜੀ, ਇੰਨਾ ਫਰਕ ਨਹੀਂ ਹੈ।
ਇਹ ਮੁੰਡਾ ਪੜ੍ਹਦਾ ਪੁੱਤ?
ਹਾਂਜੀ, ਇਹ ਮੁੰਡਾ ਪੰਜਵੀਂ 'ਚ ਪੜ੍ਹਦਾ ਆਪਣੀ।
ਅੱਛਾ, ਪੁੱਤ ਪੜ੍ਹਦਾ, ਕੀ ਨਾਂ ਤੇਰਾ?
ਰਣਵੀਰ ਕੁਮਾਰ।
ਰਣਵੀਰ ਕੁਮਾਰ। ਕਿੱਥੇ ਪੜ੍ਹਦਾ?
ਜੀ ਹਾਂਜੀ। ਸਰਕਾਰੀ ਪ੍ਰਾਇਮਰੀ ਸਕੂਲ।
ਇਹ ਸਾਡੇ ਕੋਲ ਰਹਿਣਾ ਇੱਥੇ?
ਜੀ ਹਾਂਜੀ।
ਰਹਿਣਾ ਇੱਥੇ ਹੈ ਜੀ?
ਜਾਂਦੇ ਹਾਂ ਜੀ ਗੁਰਦੁਆਰਾ ਕੀਰਤਨ ਵਗੈਰਾ ਕਰਨ ਵੀ ਜਾਂਦੇ।
ਅਸੀਂ ਕੀਰਤਨ ਵੀ ਕਰਦਾ ਆ। ਠੀਕ, ਸਰਦਾਰ ਬਣਾ, ਸਰਦਾਰ ਬਣਾ ਦਈਏ ਤੈਨੂੰ। ਠੀਕ ਹੈ। ਹਾਂਜੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ ਵੀਰ ਹੋਣੀ ਇਹ ਸਾਡੇ ਬਜ਼ੁਰਗ ਮਾਤਾ ਨੂੰ ਤੇ ਸਾਡੇ ਛੋਟੇ ਭਰਾ ਨੂੰ ਨਾਲ ਲੈ ਕੇ ਇੱਥੇ Guru Ki Rasoi ਆਸ਼ਰਮ ਦੇ ਵਿੱਚ ਛੱਡਣ ਆਏ ਆ। ਸੁਣਿਆ ਵੀਰ ਹੋਣਾ ਤੋਂ ਕਿੰਨੀ ਦਰਦ ਭਰੀ ਕਹਾਣੀ ਆ ਕਿ ਮਾਤਾ ਜੀ ਉਹਨਾਂ ਦਾ ਇੱਕੋ ਇੱਕ ਬੇਟਾ ਸੀ, ਉਹ ਵੀ ਗੁਰੂ ਸਾਹਿਬ ਨੂੰ ਪਿਆਰਾ ਹੋ ਗਿਆ। ਤੇ ਇਹ ਬੱਚੇ ਦੀ ਜਿਹੜੀ ਮਾਤਾ ਆ, ਜਿੱਦਾਂ ਇਹਨੇ ਦੱਸਿਆ ਕਿ ਉਹ ਇਹਨੂੰ ਛੱਡ ਕੇ ਚਲੇ ਗਈ ਤੇ ਇਹ ਛੋਟਾ ਬੱਚਾ ਸਾਡਾ ਜਿਹੜਾ ਆ ਉਹ ਇੱਕ ਤਰ੍ਹਾਂ ਲਵਾਰਸ ਹੋ ਗਿਆ, ਕਿਉਂਕਿ ਦਾਦੀ ਦੇ ਹੁੰਦਿਆਂ ਹੋਇਆਂ ਉਹ ਵੀ ਉਹਨਾਂ ਨੂੰ ਪੈਰਾਲਾਈਜ਼ ਦਾ ਅਟੈਕ ਹੋ ਗਿਆ ਤੇ ਉਹ ਵੀ ਹੁਣ ਇਹਦੀ ਸਾਂਭ ਸੰਭਾਲ ਕਰਨੇ ਤੋਂ ਅਸਮਰੱਥ ਹੋ ਗਏ। ਇਹ ਵੀ ਤਾਂ ਕੀ ਕਰਨੀ, ਹੁਣ ਤਾਂ ਉਹ ਆਪਣਾ ਆਪ ਚੱਕਣ ਜੋਗੇ ਵੀ ਨਹੀਂ ਰਹੇ, ਇਹ ਹਾਲਾਤ ਬਣ ਗਏ। ਤੇ ਅੱਜ ਵੀਰ ਹੁਣੀ ਮਾਤਾ ਜੀ ਉਹਨਾਂ ਨੂੰ ਤੇ ਛੋਟੇ ਬੱਚੇ ਨੂੰ ਇੱਥੇ ਸਾਡੇ ਕੋਲ Guru Ki Rasoi ਪਰਿਵਾਰ ਦੇ ਵਿੱਚ ਛੱਡ ਕੇ ਜਾ ਰਹੇ ਆ। ਪੁੱਤ, ਕਿੰਨੀ ਉਮਰ ਹੈ ਤੇਰੀ?
ਗਿਆਰਾਂ ਸਾਲ ਦੀ।
ਗਿਆਰਾਂ ਸਾਲ, ਗਿਆਰਾਂ ਸਾਲ ਦਾ ਛੋਟਾ ਜਿਹਾ ਬੱਚਾ, ਹਾਲੇ ਕੀ ਉਮਰ ਕੀ ਕੁਛ ਵੀ ਨਹੀਂ। ਜੇ ਆਪਾਂ ਦੇਖ ਤੇ ਆਪਾਂ ਸੰਗਤ ਜੀ ਜ਼ਰੂ- ਇੱਥੇ ਤੱਕ ਇਹਨੂੰ ਸੀਮਤ ਨਹੀਂ ਰੱਖਣਾ ਬੱਚੇ ਨੂੰ ਕਿ ਆਪਾਂ ਸਿਰਫ ਇਹਨੂੰ ਇੱਥੇ ਰੱਖ ਲਿਆ, ਇਹਦਾ ਰੋਟੀ ਪਾਣੀ ਦੇ ਦਿੱਤੀ ਜਾਂ ਇਹਦੀ ਕੇਅਰ ਕਰਤੀ, ਸਿਰਫ ਇੱਥੇ ਤੱਕ ਸੀਮਤ ਨਹੀਂ ਰੱਖਣਾ। ਕੋਸ਼ਿਸ਼ ਕਰਨੀ ਹੈ ਕਿ ਇਹਨੂੰ ਬੱਚੇ ਨੂੰ ਕਿਸੇ ਆਪਾਂ ਚੰਗੇ ਸਕੂਲ ਦੇ ਵਿੱਚ ਪੜ੍ਹਾ ਕੇ ਇਹਨੂੰ ਚੰਗੀ ਵਿੱਦਿਆ ਦੇ ਸਕੀਏ, ਤਾਂ ਜੋ ਕੱਲ੍ਹ ਇਹ ਆਪਣੇ ਪੈਰਾਂ 'ਤੇ ਖੜ੍ਹਾ ਹੋਵੇ ਅਤੇ ਆਪਣੇ ਨਾਲ ਨਾਲ ਸਮਾਜ ਦੇ ਵਿੱਚ ਹੋਰ ਬਾਕੀਆਂ ਦਾ ਵੀ ਸਹਾਰਾ ਬਣੇ, ਇੱਕ ਚੰਗੀ ਸਿੱਖਿਆ ਲੈ ਸਕੇ। ਸੰਗਤ ਜੀ, ਜ਼ਰੂਰ ਸਾਡੇ ਇਸ ਛੋਟੇ ਬੱਚੇ ਲਈ, ਮਾਤਾ ਲਈ ਜ਼ਰੂਰ ਅਰਦਾਸ ਬੇਨਤੀ ਕਰਿਓ ਕਿ ਮਾਤਾ ਜੀ ਨੂੰ ਗੁਰੂ ਸਾਹਿਬ ਕਿਰਪਾ ਕਰਨ, ਤੰਦਰੁਸਤੀਆਂ ਬਖਸ਼ਣ ਅਤੇ ਸਾਡਾ ਇਹ ਛੋਟਾ ਬੱਚਾ ਜਿਹੜਾ ਪੜ੍ਹ ਲਿਖ ਕੇ ਵੱਡੀਆਂ ਬੁਲੰਦੀਆਂ ਹਾਸਲ ਕਰੇ, ਕਿਤੇ ਚੰਗੇ ਅਹੁਦਿਆਂ 'ਤੇ ਲੱਗੇ ਅਤੇ ਇਹ ਵੀ ਸਮਾਜ ਦੀ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਕੋਈ ਨਹੀਂ, ਤੈਨੂੰ ਆਪਾਂ ਸਕੂਲੇ ਲਾ ਕੇ ਆਉਂਦੇ, ਠੀਕ ਹੈ? ਜਾਣਾ ਸਕੂਲੇ ਪੜ੍ਹਨਾ? ਚੱਲ ਅੱਜ ਤੈਨੂੰ ਫਿਰ ਸਕੂਲੇ ਲੈ ਕੇ ਜਾਂਦੇ ਹਾਂ। ਇਹਨੂੰ ਭੇਜ ਦੇ ਸਕੂਲੇ, ਕਰਵਾ ਦੀ ਐਡਮਿਸ਼ਨ ਇਹਦੀ।
ਕੋਈ ਨੀ, ਕਰਾ ਲਓ ਭਾਜੀ, ਵਧੀਆ।
ਮੈਂ ਜਾ ਕੇ ਆਉਣਾ ਤੇ ਸਕੂਲੇ ਗੱਲ ਕਰਕੇ ਆਉਣਾ ਹੁਣ ਇਹਦੀ ਉਮਰ ਦਾ। ਇਹ ਕੋਈ ਸਰਟੀਫਿਕੇਟ ਹੁੰਦਾ, ਮੈਨੂੰ ਹੁਣ ਯਾਦ ਨਹੀਂ ਆਉਂਦਾ, ਸਕੂਲ ਜਦੋਂ ਛੱਡਦਾ ਨਿਆਣਾ ਨਾ, ਇੱਕ ਸਰਟੀਫਿਕੇਟ ਹੁੰਦਾ, ਉਹ ਲੈਂਦੇ ਹੁੰਦੇ ਸਕੂਲ ਵਾਲੇ, ਉਹ ਮੈਨੂੰ ਪ੍ਰੋਵਾਈਡ ਕਰਵਾ ਦਿਓ ਪਲੀਜ਼।
ਅੱਛਾ ਜੀ। ਨਹੀਂ, ਉਹ ਉਹ ਲੈ ਲਾਂਗੇ ਉਹ।
ਹਾਂਜੀ, ਉਹ ਲੈ ਦਿਓ, ਮੈਂ ਤੁਹਾਨੂੰ ਦੱਸ ਦੂੰਗਾ। ਤਾਂ ਇਹਨੂੰ ਆਪਾਂ ਕਰਵਾ ਕੇ ਵਧੀਆ ਸਕੂਲੇ ਲਾ ਕੇ ਇਹਨੂੰ ਪੜ੍ਹਾਈਏ ਇਹਨੂੰ ਬੱਚੇ ਨੂੰ।
ਬੈਗ ਵੀ ਲੈ ਜਾਣਾ।
ਲੈ ਜਾਓ, ਨਾਲ ਹੀ ਲੈ ਜਾਓ ਸਮਾਨ ਇਹਨਾਂ ਦਾ।
ਬੈਗ ਲੈ।